ਮੂਸੇ ਤੋਂ ਟੋਰਾਂਟੋ ਤੱਕ ਨੀ।
ਸਿੱਧੂ ਮੂਸੇਵਾਲੇ ਨੂੰ ਇਸ ਦੁਨੀਆ ਤੋਂ ਗਏ ਚਾਹੇ ਕਾਫੀ ਸਮਾਂ ਹੋ ਗਿਆ, ਲੇਕਿਨ ਉਸਦੇ ਚਾਹਣ ਵਾਲੇ ਲਗਾਤਾਰ ਸਿੱਧੂ ਨੂੰ ਯਾਦ ਕਰਦੇ ਹਨ। ਸਿੱਧੂ ਦਾ ਜਿਗਰੀ ਯਾਰ Sunny Malton, ਜੋ ਅਕਸਰ ਸਿੱਧੂ ਮੂਸੇਵਾਲੇ ਨੂੰ ਯਾਦ ਕਰਕੇ ਭਾਵੁਕ ਹੋ ਜਾਂਦਾ ਹੈ ਤੇ ਸੋਸ਼ਲ ਮੀਡੀਆ ਦੇ ਜ਼ਰੀਏ ਅਕਸਰ ਸਿੱਧੂ ਦੀਆਂ ਯਾਦਾਂ ਨੂੰ ਫੈਨਸ ਦੇ ਨਾਲ ਸਾਂਝਾ ਕਰਦਾ ਹੈ। ਇੱਕ ਵਾਰੀ ਫਿਰ ਤੋਂ Sunny Malton ਭਾਵੁਕ ਹੋ ਗਏ ਤੇ ਭਾਵੁਕ ਹੁੰਦੇ ਹੋਏ ਸਿੱਧੂ ਮੂਸੇਵਾਲੇ ਦੇ ਲਈ ਉਸਨੇ ਪੋਸਟ ਪਾ ਦਿੱਤੀ। Sunny Malton ਆਪਣੀ ਇਸ ਪੋਸਟ ਦੇ ਵਿੱਚ ਲਿਖਦੇ ਹਨ, ਕੁਝ ਦਿਨ ਮੈਂ ਇਸ ਦੀ ਮਦਦ ਨਹੀਂ ਕਰ ਸਕਦਾ, ਪਰ ਪ੍ਰਸ਼ੰਸਕਾਂ ਨਾਲ ਗੱਲ ਕਰ ਸਕਦਾ ਹਾਂ। ਜਿੰਨਾ ਤੁਹਾਨੂੰ ਲੋਕਾਂ ਨੂੰ ਮੇਰੀ ਲੋੜ ਹੈ, ਮੈਨੂੰ ਤੁਹਾਡੀ ਹੈ। ਅਸੀਂ ਇਕੱਠੇ ਬਹੁਤ ਕੁਝ ਕੀਤਾ ਹੈ। ਤੁਸੀਂ ਸਾਰੇ ਮੇਰੇ ਪਰਿਵਾਰ ਵਾਂਗ ਮਹਿਸੂਸ ਕਰਾਉਂਦੇ ਹੋ। ਤੁਸੀਂ ਹਰ ਚੀਜ਼ ਮੇਰੇ ਸਮਰਥਨ ਕੀਤੀ ਹੈ ਅਤੇ ਇਹ ਜਾਣ ਕੇ ਮੈਨੂੰ ਦੁੱਖ ਹੁੰਦਾ ਹੈ ਕਿ ਤੁਸੀਂ ਵੀ ਓਨਾ ਹੀ ਦੁਖੀ ਹੋ ਜਿੰਨਾ ਮੈਂ ਅੱਜ ਹਾਂ। ਮੈਂ ਤੁਹਾਡੇ ਸਾਰਿਆਂ ਨਾਲ ਵਾਅਦਾ ਕਰਦਾ ਹਾਂ, ਅਸੀਂ ਇੱਕ ਦਿਨ ਫੇਰ ਮੁਸਕਰਾਵਾਂਗੇ, ਜੋ ਹੋ ਸਕਦਾ ਹੈ ਕਿ ਉਸ ਉੱਤੇ ਮਹਿਸੂਸ ਨਾ ਹੋਵੇ ਜਦੋਂ ਮੂਸ ਇੱਥੇ ਸੀ, ਪਰ ਇਹ ਉਸ ਨੂੰ ਖੁਸ਼ ਕਰਨ ਲਈ ਕਾਫੀ ਹੋਏਗਾ। ਉਹ ਚਾਹੁੰਦਾ ਹੈ ਕਿ ਅਸੀਂ ਸਾਰੇ ਮੁਸਕਰਾਈਏ, ਪਰ ਉਹ ਨਹੀਂ ਸਮਝਦਾ ਕਿ ਹਜੇ ਇਸ ਵਿੱਚ ਸਾਨੂੰ ਕੁਝ ਸਮਾਂ ਲੱਗੇਗਾ। ਆਓ ਬਿਹਤਰ ਦਿਨ ਦੇ ਲਈ ਪ੍ਰਾਰਥਨਾ ਕਰੀਏ ਅਤੇ ਕਦੇ ਨਾ ਭੁੱਲੋ, ਰੱਬ ਅਦਭੁਤ ਹੈ। ਇਸੇ ਦੇ ਨਾਲ Sunny Malton ਨੇ ਬੈਕਗ੍ਰਾਉਂਡ ਦੇ ਵਿੱਚ ਸਿੱਧੂ ਮੂਸੇਵਾਲੇ ਦਾ ਹੀ ਗੀਤ ਪਲੇ ਕੀਤਾ ਹੈ। ਵੈਲ, ਤੁਸੀਂ ਵੀ ਦੇਖੋ ਇਹ ਪੋਸਟ ਤੇ Sunny Malton ਦੀ ਉਹ ਵੀਡੀਓ ਤੇ ਕਮੈਂਟ ਸੈਕਸ਼ਨ 'ਚ ਆਪਣੀ ਰਾਏ ਜ਼ਰੂਰ ਸਾਂਝਾ ਕਰੋ।
ਮੂਸੇ ਤੋਂ ਟੋਰਾਂਟੋ ਤੱਕ ਨੀ। ਮੂਸੇ ਤੋਂ ਟੋਰਾਂਟੋ ਤੱਕ ਨੀ।
ਸਿੱਧੂ ਮੂਸੇਵਾਲੇ ਨੂੰ ਇਸ ਦੁਨੀਆ ਤੋਂ ਗਏ ਚਾਹੇ ਕਾਫੀ ਸਮਾਂ ਹੋ ਗਿਆ, ਲੇਕਿਨ ਉਸਦੇ ਚਾਹਣ ਵਾਲੇ ਲਗਾਤਾਰ ਸਿੱਧੂ ਨੂੰ ਯਾਦ ਕਰਦੇ ਹਨ। ਸਿੱਧੂ ਦਾ ਜਿਗਰੀ ਯਾਰ Sunny Malton, ਜੋ ਅਕਸਰ ਸਿੱਧੂ ਮੂਸੇਵਾਲੇ ਨੂੰ ਯਾਦ ਕਰਕੇ ਭਾਵੁਕ ਹੋ ਜਾਂਦਾ ਹੈ ਤੇ ਸੋਸ਼ਲ ਮੀਡੀਆ ਦੇ ਜ਼ਰੀਏ ਅਕਸਰ ਸਿੱਧੂ ਦੀਆਂ ਯਾਦਾਂ ਨੂੰ ਫੈਨਸ ਦੇ ਨਾਲ ਸਾਂਝਾ ਕਰਦਾ ਹੈ। ਇੱਕ ਵਾਰੀ ਫਿਰ ਤੋਂ Sunny Malton ਭਾਵੁਕ ਹੋ ਗਏ ਤੇ ਭਾਵੁਕ ਹੁੰਦੇ ਹੋਏ ਸਿੱਧੂ ਮੂਸੇਵਾਲੇ ਦੇ ਲਈ ਉਸਨੇ ਪੋਸਟ ਪਾ ਦਿੱਤੀ। Sunny Malton ਆਪਣੀ ਇਸ ਪੋਸਟ ਦੇ ਵਿੱਚ ਲਿਖਦੇ ਹਨ, ਕੁਝ ਦਿਨ ਮੈਂ ਇਸ ਦੀ ਮਦਦ ਨਹੀਂ ਕਰ ਸਕਦਾ, ਪਰ ਪ੍ਰਸ਼ੰਸਕਾਂ ਨਾਲ ਗੱਲ ਕਰ ਸਕਦਾ ਹਾਂ। ਜਿੰਨਾ ਤੁਹਾਨੂੰ ਲੋਕਾਂ ਨੂੰ ਮੇਰੀ ਲੋੜ ਹੈ, ਮੈਨੂੰ ਤੁਹਾਡੀ ਹੈ। ਅਸੀਂ ਇਕੱਠੇ ਬਹੁਤ ਕੁਝ ਕੀਤਾ ਹੈ। ਤੁਸੀਂ ਸਾਰੇ ਮੇਰੇ ਪਰਿਵਾਰ ਵਾਂਗ ਮਹਿਸੂਸ ਕਰਾਉਂਦੇ ਹੋ। ਤੁਸੀਂ ਹਰ ਚੀਜ਼ ਮੇਰੇ ਸਮਰਥਨ ਕੀਤੀ ਹੈ ਅਤੇ ਇਹ ਜਾਣ ਕੇ ਮੈਨੂੰ ਦੁੱਖ ਹੁੰਦਾ ਹੈ ਕਿ ਤੁਸੀਂ ਵੀ ਓਨਾ ਹੀ ਦੁਖੀ ਹੋ ਜਿੰਨਾ ਮੈਂ ਅੱਜ ਹਾਂ। ਮੈਂ ਤੁਹਾਡੇ ਸਾਰਿਆਂ ਨਾਲ ਵਾਅਦਾ ਕਰਦਾ ਹਾਂ, ਅਸੀਂ ਇੱਕ ਦਿਨ ਫੇਰ ਮੁਸਕਰਾਵਾਂਗੇ, ਜੋ ਹੋ ਸਕਦਾ ਹੈ ਕਿ ਉਸ ਉੱਤੇ ਮਹਿਸੂਸ ਨਾ ਹੋਵੇ ਜਦੋਂ ਮੂਸ ਇੱਥੇ ਸੀ, ਪਰ ਇਹ ਉਸ ਨੂੰ ਖੁਸ਼ ਕਰਨ ਲਈ ਕਾਫੀ ਹੋਏਗਾ। ਉਹ ਚਾਹੁੰਦਾ ਹੈ ਕਿ ਅਸੀਂ ਸਾਰੇ ਮੁਸਕਰਾਈਏ, ਪਰ ਉਹ ਨਹੀਂ ਸਮਝਦਾ ਕਿ ਹਜੇ ਇਸ ਵਿੱਚ ਸਾਨੂੰ ਕੁਝ ਸਮਾਂ ਲੱਗੇਗਾ। ਆਓ ਬਿਹਤਰ ਦਿਨ ਦੇ ਲਈ ਪ੍ਰਾਰਥਨਾ ਕਰੀਏ ਅਤੇ ਕਦੇ ਨਾ ਭੁੱਲੋ, ਰੱਬ ਅਦਭੁਤ ਹੈ।
ਇਸੇ ਦੇ ਨਾਲ Sunny Malton ਨੇ ਬੈਕਗ੍ਰਾਉਂਡ ਦੇ ਵਿੱਚ ਸਿੱਧੂ ਮੂਸੇਵਾਲੇ ਦਾ ਹੀ ਗੀਤ ਪਲੇ ਕੀਤਾ ਹੈ। ਵੈਲ, ਤੁਸੀਂ ਵੀ ਦੇਖੋ ਇਹ ਪੋਸਟ ਤੇ Sunny Malton ਦੇ ਉਹ ਵੀਡੀਓ ਤੇ ਕਮੈਂਟ ਸੈਕਸ਼ਨ 'ਚ ਆਪਣੀ ਰਾਏ ਜ਼ਰੂਰ ਸਾਂਝਾ ਕਰੋ।
ਮੂਸੇ ਤੋਂ ਟੋਰਾਂਟੋ ਤੱਕ ਨੀ।